ਆਓ ਅੱਜ ਅਸੀਂ ਹਰਾ ਗ੍ਰਹਿ ਪ੍ਰਭਾਵ ਬਾਰੇ ਜਾਣਕਾਰੀ ਹਾਸਲ ਕਰਾਂਗੇ। ਅਸੀਂ ਇੱਕ ਪੋਲੀ ਹਾਊਸ ਤਿਆਰ ਕੀਤਾ ਹੈ। ਸਾਡੇ ਕੋਲ ਦੋ ਥਰਮਾਮੀਟਰ ਹਨ। ਅਸੀਂ ਇੱਕ ਥਰਮਾਮੀਟਰ ਨੂੰ ਪੋਲੀ ਹਾਊਸ ਦੇ ਅੰਦਰ ਰੱਖਾਂਗੇ ਅਤੇ ਇੱਕ ਥਰਮਾਮੀਟਰ ਨੂੰ ਪੋਲੀ ਹਾਊਸ ਦੇ ਬਾਹਰ ਰੱਖਾਂਗੇ। ਕੁਝ ਸਮੇਂ ਬਾਅਦ ਇਹਨਾਂ ਥਰਮਾਮੀਟਰ ਦਾ ਤਾਪਮਾਨ ਚੈੱਕ ਅੰਦਰ ਰੱਖਣ ਤੋਂ ਪਹਿਲਾਂ ਇਹਨਾਂ ਥਰਮਾਮੀਟਰ ਦਾ ਅਸੀਂ ਤਾਪਮਾਨ ਚੈੱਕ ਕੀਤਾ ਹੈ, ਜੋ ਕਿ ਬੱਤੀ ਡਿਗਰੀ ਸੈਲਸੀਅਸ ਹੈ। ਇੱਕ ਥਰਮਾਮੀਟਰ ਨੂੰ ਅਸੀਂ ਬਾਹਰ ਰੱਖਾਂਗੇ ਅਤੇ ਇੱਕ ਥਰਮਾਮੀਟਰ ਨੂੰ ਅਸੀਂ ਪੋਲੀ ਹਾਊਸ ਦੇ ਅੰਦਰ ਰੱਖਾਂਗੇ। ਹੁਣ ਅਸੀਂ ਦਸ ਮਿੰਟ ਬਾਅਦ ਇਹਨਾਂ ਥਰਮਾਮੀਟਰ ਦਾ ਤਾਪਮਾਨ ਚੈੱਕ ਕਰਨ ਲੱਗੇ ਹਾਂ। ਬਾਹਰ ਵਾਲੇ ਥਰਮਾਮੀਟਰ ਦਾ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਹੈ ਅਤੇ ਅਤੇ ਅੰਦਰ ਵਾਲੇ ਥਰਮਾਮੀਟਰ ਦਾ ਤਾਪਮਾਨ ਪੰਜਾਹ ਡਿਗਰੀ ਸੈਲਸੀਅਸ ਹੈ। ਅੰਦਰ ਵਾਲੇ ਥਰਮਾਮੀਟਰ ਦਾ ਤਾਪਮਾਨ ਜ਼ਿਆਦਾ ਕਿਉਂ ਹੈ? ਆਓ ਅਸੀਂ ਇਸ ਦਾ ਕਾਰਨ ਜਾਣਦੇ ਹਾਂ। ਸੂਰਜ ਦੀ ਰੋਸ਼ਨੀ ਛੋਟੀ ਤਰੰਗ ਲੰਬਾਈ ਵਾਲੀ ਵਿਕਰਨ ਅੰਦਰਲੀ ਸਤ੍ਹਾ ਨੂੰ ਗਰਮ ਕਰਦੀ ਹੈ। ਅੰਦਰਲੀ ਗਰਮ ਸਤ੍ਹਾ ਤਾਪ ਨੂੰ ਪਰਿਵਰਤਿਤ ਕਰਦੀ ਹੈ, ਜੋ ਕਿ ਵੱਡੀ ਤਰੰਗ ਲੰਬਾਈ ਵਾਲੀ ਹੁੰਦੀ ਹੈ। ਘੱਟ ਊਰਜਾ ਕਾਰਨ ਇਹ ਤਾਪ ਵਿਕਰਨਾਂ ਪੋਲੀਹਾਊਸ ਵਿੱਚੋਂ ਬਾਹਰ ਨਹੀਂ ਨਿਕਲ ਸਕਦੀਆਂ, ਜਿਸ ਨਾਲ ਅੰਦਰਲਾ ਤਾਪਮਾਨ ਵਧਣ ਲੱਗਦਾ ਹੈ। ਇਸੇ ਤਰ੍ਹਾਂ ਧਰਤੀ ਉੱਪਰ ਕਾਰਬਨ ਡਾਈਆਕਸਾਈਡ, ਮੀਥੇਨ ਅਤੇ ਪਾਣੀ ਦੇ ਵਾਸ਼ਪ ਧਰਤੀ ਦੀ ਗਰਮੀ ਨੂੰ ਸੋਖ ਲੈਂਦੇ ਹਨ। ਸੋ ਗੈਸਾਂ ਦੁਆਰਾ ਤਾਪ ਨੂੰ ਟਰੈਪ ਕਰਕੇ ਧਰਤੀ ਦੇ ਤਾਪਮਾਨ ਨੂੰ ਵਧਾਉਣਾ ਹਰਾ ਗ੍ਰਹਿ ਪ੍ਰਭਾਵ ਕਹਿਲਾਉਂਦਾ ਹੈ। ਧੰਨਵਾਦ।